ਲੈ ਤੂੰ ਕਮਰ ਕਸ, ਉਹਦੇ ਨਾਲ ਟੈਟ ਹੋ ਜੂਗੀ ਤੇਰੀ।
ਕੀ ਮਰ ਨਹੀਂ
ਹੋਰ
ਚੁੱਕ ਕੇ ਫਿਰ ਹੋਰ ਨਹੀਂ ਕੋਈ ਭਰਦਾ, ਮੈਂ ਹੀ ਭਰੂੰਗਾ।
ਕਸ ਖਿੰਡ ਗਿਆ। ਹਾਏ ਮਰਨੇ, ਬੱਸ ਕਰ ਹੁਣ ਤਾਂ, ਪਰਾਂ ਹੋ ਜਾ, ਥੱਲੇ ਉਤਰ ਜਾ ਮਰਨੇ।
ਮੈਂ ਤਾਂ ਉੱਤਰ ਗਿਆ ਲੈ ਤੈਨੂੰ ਵੀ ਕੱਚਾ।
ਹਾਏ ਹਾਏ, ਉਹ ਨਿਕਲ ਜਾਂਦਾ ਛੇਤੀ, ਉਹਦੀ ਨਿਕਲ ਜਾਂਦਾ।
ਅੱਛਾ, ਖੋਖਲੀ ਹੋਈ ਪਈ ਉਹਨੇ।
ਨੀ ਖੋਖਲੀ ਹੋ ਗਈ ਜ਼ਿਆਦਾ ਮਰਵਾਉਣ ਨਾਲੋਂ, ਹੁਣ ਤੈਨੂੰ ਪਤਾ ਹੀ ਹੈ ਭੈਣੇ, ਖੋਖਲੀ ਹੋ ਹੀ ਜਾਂਦੀ ਹੈ।
ਹੋਰ ਹਾਂ,
ਆ ਜਾ ਨੀ, ਮੇਰੀ ਗੱਲ ਸੁਣ, ਇਹਦਾ ਅੱਜ ਕਿਸ਼ਤ ਵਾਲੀ ਆਈ ਆ ਭੈਣੇ, ਪੁੱਛ ਨਾ।
ਨੀ ਕਾਹਦਾ ਤੂੰ ਲੋਨ ਚੱਕਿਆ ਸੀ ਜਿਹੜਾ?
ਨੀ ਲੋਨ ਚੱਕਿਆ ਸੀ ਇੱਕ ਤਾਂ ਮੈਂ ਕੂਲਰ ਦਾ ਲਿਆਂਦਾ ਸੀ ਪਿਛਲੀਆਂ ਗਰਮੀਆਂ ਵੇਲੇ, ਉਦੋਂ ਮੇਰਾ ਜਦੋਂ ਵਿਆਹ ਹੋਇਆ ਸੀ ਭਾਈ, ਉਦੋਂ ਮੈਂ ਕਿਸ਼ਤਾਂ ਭਰੀਆਂ ਨੀ, ਉਹ ਪਲਾਂਟੀਆਂ ਲੱਗੀ ਗਈਆਂ ਲੱਗੀ ਗਈਆਂ ਤੇ ਉਹ ਨੀ ਜੱਬ ਵਾ ਨੀ ਭੈਣੇ, ਜੱਬ ਆ ਬਸ ਪੁੱਛ ਨਾ।
ਅੱਛਾ ਅੱਛਾ। ਨੀ ਕਿਸ਼ਤਾਂ ਦਾ ਤਾਂ ਬਾਹਲਾ ਔਖਾ, ਕਿਸ਼ਤਾਂ ਤਾਂ ਕੋਈ ਚੱਕੇ ਨਾ। ਹੋਰ ਆ ਲਾਉਣ ਵਾਲਾ ਤਾਂ ਬਾਹਲਾ ਜੱਬ ਆ ਭੈਣੇ, ਮੈਂ ਤਾਂ ਆਪ ਮਸਾਂ ਭਰੀਆਂ ਸੀਗੀਆਂ।
ਇਹ ਤਾਂ ਪੁੱਛ ਨਾ, ਇਹ ਤਾਂ ਬਲਾਈ ਜੱਬ ਆ।
ਹੈਂ?
ਹੁਣ ਮੈਂ ਚੱਲ ਤੈਨੂੰ ਸਹੀ ਗੱਲ ਤਾਂ ਪਹਿਲਾਂ ਤਾਂ ਮੈਂ ਕੰਮ ਧੰਦੇ ਜਾਂਦੀ ਹੁੰਦੀ ਸੀ, ਹੁਣ ਆਹ ਠੰਡ ਕਰਕੇ ਜੀ ਨਹੀਂ ਕਰਦਾ।
ਆਹੋ।
ਅੱਜ ਇੱਕ ਕੱਲ ਦੇਣ ਲੱਗ ਗਿਆ ਤੇ ਅੱਜ ਦੇਣ ਲੱਗ ਗਿਆ, ਆ ਦੋ ਦਿਨ ਤਾਂ ਵਧੀਆ ਦਿਨ ਲੱਗ ਗਏ।
ਹੋਰ ਠੰਡ
ਤੈਨੂੰ ਪਤਾ ਵੀ ਠੰਡ ਕਰਕੇ ਭੈਣੇ ਜੀ ਨਹੀਂ ਕਰਦਾ ਕਿਤੇ ਵੀ ਜਾਣ ਨੂੰ। ਹੁਣ ਆਹ ਪੰਗਾ ਖਾਨਾ ਕਿਸ਼ਤ, ਕੱਲ੍ਹ ਨੂੰ ਕਿਸ਼ਤ ਆ।
ਕੰਮ ਹੈ ਵੀ ਹੈ ਨੀ ਭੈਣੇ।
ਤੇ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਮੈਨੂੰ ਤਾਂ ਲੋਨ ਵਾਲੇ ਭਾਈ ਦਾ ਫੋਨ ਆ ਗਿਆ, ਕਹਿੰਦਾ ਤੁਹਾਡੀ ਕੂਲਰ ਦੀਆਂ ਕਿਸ਼ਤਾਂ ਦੇ ਦੂਜੀ ਪਲਾਂਟੀਆਂ ਲੱਗ ਗਈਆਂ, ਉਹ ਅੜੀਆਂ ਖੜੀਆਂ ਨੇ, ਠੀਕ ਹੈ। ਤੇ ਮੈਨੂੰ ਕਹਿੰਦਾ ਹੁਣ ਜਿਹੜਾ ਤੁਸੀਂ ਲੋਨ ਚੱਕਿਆ, ਭੈਣੇ ਪੁੱਛ ਪੁੱਛਣਾ, ਪੰਜਾਹ ਹਜ਼ਾਰ ਦਾ ਲੋਨ ਚੱਕਿਆ ਸੀ ਤੇ ਉਹ ਅੜਿਆ ਖੜਾ, ਠੀਕ ਹੈ।
ਅੱਛਾ,
ਉਹ ਮੈਨੂੰ ਫੋਨ ਕਰੀ ਜਾਂਦਾ, ਕਹਿੰਦਾ ਤੁਹਾਡਾ ਲੋਨ ਅੜਿਆ ਖੜਾ ਤੇ ਉਹ ਭਰੋ। ਕਹਿੰਦਾ ਤੁਸੀਂ ਹੁਣ ਪੁੱਛਣਾ ਭੈਣੇ, ਮੈਂ ਤਾਂ ਸਾਰੇ ਮਤਲਬ ਲੋਨ ਤੇ ਕੰਮ ਧੰਦੇ ਤੇ ਮੈਂ ਜਾਂਦੀ ਨਹੀਂ।
ਤਾਂ ਇੰਨੇ ਬੰਦੇ ਤੇਰੇ ਹੱਥ 'ਚ, ਕਿਤੇ ਬੰਦੇ ਨੂੰ ਪਟਾ ਕੇ ਬੂਹਾ ਭਰਾ ਲਾ ਕਿਸ਼ਤ ਕੁਸ਼ਤ।
ਨਹੀਂ ਕਿਹੜੇ ਬੰਦੇ, ਤੈਨੂੰ ਪਤਾ ਮੈਂ ਤਾਂ ਮੁੰਡੇ ਖੁੰਡਿਆਂ ਨਾਲ ਮੇਰੀ ਯਾਰੀ ਆ, ਤੇ ਮੁੰਡੇ ਖੁੰਡੇ ਤੈਨੂੰ ਪਤਾ ਮੈਨੂੰ ਦਿੰਦੇ ਕਿੱਥੋਂ ਨੇ ਪੈਸੇ, ਤੈਨੂੰ ਪਤਾ ਹੀ ਆ। ਹੋਰ ਮੈਂ ਤਾਂ ਆਪ ਤੈਨੂੰ ਕਹਿੰਦੀ ਸੀ ਕੋਈ ਹਾਏ ਕੋਈ ਇਹੋ ਜਿਹਾ ਭਾਲ ਲੰਡਰੀ ਜਿਹੜਾ ਮੈਨੂੰ ਤੁਰਤ ਪੈਰ ਪੈਸੇ ਦੇ।
ਨਹੀਂ ਇਹ ਤਾਂ ਹੈ, ਮੁੰਡਿਆਂ ਦੇ ਤਾਂ ਆਪਦੇ ਨੀ ਸ਼ੋਸ਼ੇ ਪੂਰੇ ਹੁੰਦੇ। ਭੈਣੇ ਬੰਦਾ ਤਾਂ ਹੈਗਾ ਇੱਕ ਮੇਰੇ ਹੱਥ 'ਚ ਜਿਹੜਾ ਤੇਰੀ ਕਿਸ਼ਤ ਭਰ ਦੂ।
ਨੀ ਕਿਹੜਾ? ਕਿਹੜਾ?
ਹੈਂ? ਨਹੀਂ ਉਹ ਮੱਘਰ।
ਨਹੀਂ ਉਹ ਮੱਘਰ ਜਿਹੜਾ ਠਰਕੇ ਜਿਹੜਾ ਛੜਾ ਛਾੜ ਤੁਰਿਆ ਫਿਰਦਾ?
ਆਹੋ। ਤੇ ਹੋਰ ਉਹ ਮੱਘਰ ਹੋਰ ਵਾਧੂ ਬੁੜੀਆਂ ਨੂੰ ਪੈਸੇ ਖਵਾਉਂਦਾ।
ਤੇ ਉਹ ਮਰਨਾ ਤੇ ਬੁੜਾ ਜਿਹਾ ਵਾਲਾ ਗਾ ਜੀ ਨਹੀਂ ਕਰਦਾ ਭੈਣੇ, ਤੈਨੂੰ ਪਤਾ ਹੀ ਹੈ।
ਤੇ ਭੈਣੇ ਬੁੜਾ ਤਾਂ ਕਿਉਂ ਆ? ਤੂੰ ਦੇਖ ਤਾਂ ਸਹੀ ਉਹਨੂੰ। ਹੋਰ
ਵੀ ਦੇਖ ਤਾਂ ਲਊਂਗੀ, ਚਲੋ ਤਾਂ ਮੈਂ ਤੇਰੀ ਗੱਲ ਮੰਨ ਲੈਨੀ ਆ।
ਤੂੰ ਤਾਂ ਤੈਨੂੰ ਕਿਸ਼ਤ ਤੱਕ ਮਤਲਬ ਹੋਣਾ ਚਾਹੀਦਾ, ਤੂੰ ਬੁੜੇ ਤੋਂ ਕੀ ਲੈਣਾ ਹੈ?
ਵੀ ਚੱਲ ਉਹ ਤਾਂ ਕੋਈ ਨਾ, ਨੀ ਕੋਈ ਨਾ, ਉਹ ਤਾਂ ਮੈਂ ਚੱਲ ਗੱਲ ਮੰਨ ਲੈਨੀ ਆ, ਕਿਸ਼ਤ ਭਰ ਦੂੰ।
ਆਹੋ, ਕਿਸ਼ਤ ਭਰ ਦੂਗਾ ਤੇਰੀ ਉਹ।
ਵੀ ਪੁੱਛਣਾ ਭੈਣੇ, ਕਿਸ਼ਤ ਦਾ ਤਾਂ ਬੜਾ ਹੀ ਵੱਡਾ ਜੱਬ ਆ, ਤੇ ਕਿੱਥੇ ਜੇ ਹੁੰਦਾ ਗਾ ਫਿਰ ਉਹ?
ਭੈਣੇ ਉਹ ਖੇਤ 'ਚ ਹੀ ਮਿਲਦਾ, ਖੇਤ ਹੀ ਹੁੰਦਾ ਉਹ ਤਾਂ, ਚੱਤੋ ਪੈਰ ਜਦੋਂ ਦੇਖੋ ਖੇਤ 'ਚ ਹੀ ਫਿਰਦਾ ਹੁੰਦਾ ਹੈ।
ਅੱਛਾ।
ਕੁਛ ਉਹਨੇ ਸਾਗ ਸੂਗ ਜਾਂ ਬੀਜ ਰੱਖਿਆ ਉਹਦੀ ਰਾਖੀ ਤੇ ਬੁੜੀਆਂ ਬਾੜੀਆਂ ਆਉਂਦੀਆਂ ਨਾ ਸਾਗ ਸੂਗ ਲੈਣ ਪਿੰਡ 'ਚੋਂ, ਬੁੜੀਆਂ ਮਾਰਾ ਬੈਠਾ ਰਹਿੰਦਾ।
ਤੇ ਖੇਤ ਦੱਸ ਕੀ ਕਰਦਾ? ਨੀ ਨੀ ਸਾਗ ਤੋਂ ਯਾਦ ਆਇਆ ਸੱਚ, ਮੰਨੂ ਤਾਂ ਸਾਗ ਨਹੀਂ ਬਣਾਇਆ ਆ, ਟੈਨਸ਼ਨ ਮੈਨੂੰ ਤਾਂ ਪਹਿਲਾਂ ਕਿਸ਼ਤਾਂ ਦਾ ਜਾਬਾ ਜਿਹੜਾ,
ਨਾਲੇ ਤੂੰ ਉਹਨੂੰ ਮਿਲਿਆ ਆਈ, ਨਾਲੇ ਕਿਸ਼ਤ ਭਰੀ ਜਾਊ, ਨਾਲੇ ਸਾਗ ਲੈ ਆਈ।
ਮੈਨੂੰ ਬਸ ਆਹ ਕਿਸ਼ਤਾਂ ਦਾ ਜਾਬਾ ਜਿਹੜਾ ਇਹੀ ਨੀ ਲੋਟ ਆਉਂਦਾ, ਤੈਨੂੰ ਪਤਾ ਨੀ ਪੁੱਤੀਏ, ਕਿਸ਼ਤਾਂ ਨੇ ਲੈ ਲਈ ਇੱਕ ਤਾਂ ਮੈਂ।
ਹੋਰ ਕਿਸ਼ਤਾਂ ਵਾਲਾ ਤਾਂ ਬਾਹਲਾ ਔਖਾ ਭੈਣੇ, ਕਿਸ਼ਤਾਂ ਦਾ ਤਾਂ ਪੁੱਛਣਾ।
ਹੋਰ ਕਿਸ਼ਤਾਂ ਨੇ ਲੈ ਲਈ ਭੈਣੇ, ਪੁੱਛਣਾ ਕਿਸ਼ਤਾਂ ਦੇ ਚੱਕਰਾਂ 'ਚ ਇਹੋ ਜਿਹੀ ਬੜੀ ਆ ਮੈਂ, ਮੈਨੂੰ ਪਤਾ ਨਿਬੜਨ ਦਾ ਨਾਂ ਹੀ ਨਹੀਂ ਲੈਂਦੀਆਂ ਕਿਸ਼ਤਾਂ ਨੇ ਭੈਣੇ।
ਹੋਰ ਹੁਣ ਕਿੰਨੀਆਂ ਰਹਿ ਗਈਆਂ ਨੀ ਤੇਰੀਆਂ ਕਿਸ਼ਤਾਂ?
ਨਹੀਂ ਹੁਣ ਤਾਂ ਸਾਰੀਆਂ ਪਈਆਂ ਨੇ, ਜਿਹੜਾ ਲੋਨ ਚੱਕਿਆ ਸੀ ਪੰਜਾਹ ਹਜ਼ਾਰ ਦਾ, ਉਹ ਤਾਂ ਹਜੇ ਮੈਂ ਤਿੰਨ ਚਾਰ ਹੀ ਭਰੀਆਂ ਸੀ।
ਆਹੋ। ਹਾਂ।
ਕੂਲਰ ਦੀਆਂ ਮੇਰੀਆਂ ਹਜੇ ਰਹਿੰਦੀਆਂ ਨੇ ਚਾਰ, ਤੇ ਲੋਨ ਤਾਂ ਮੇਰੇ ਭੈਣੇ ਸਾਰੇ ਵਾਂਗੂ ਪਿਆ, ਤੇ ਪਲਾਂਟੀਆਂ ਜਿਹੜੀਆਂ ਲੱਗ ਗਈਆਂ ਉਹ ਵੱਖਰੀ ਗੱਲ ਆ ਭੈਣੇ।
ਉਹ ਨਹੀਂ ਤੂੰ ਤਾਂ ਬਾਹਲੇ ਹੀ ਬੁੰਡ ਪੰਗੇ ਲਈ ਬੈਠੀ ਆ ਹਨਾ। ਅੱਛਾ, ਪਲਾਂਟੀਆਂ ਵੀ ਲੱਗੀਆਂ ਪਈਆਂ।
ਹੋਰ ਵੀ ਪਲਾਂਟੀਆਂ ਦਾ ਬਾਹਲੀਆਂ ਲੱਗੀਆਂ ਭੈਣੇ, ਪੁੱਛਣਾ।
ਉਹ ਨਾਲ ਤੂੰ ਕੰਮ ਜੇ ਤੇ ਜਾਂਦੀ ਹੁੰਦੀ ਸੀ, ਆਖੇ ਮੈਂ ਉੱਥੇ ਜਾਣੀ ਆ ਹੋਟਲਾਂ ਹੋਟਲਾਂ ਜਾਂ ਪਤਾ ਨੀ ਕੀ ਕਰਨ ਹੈ।
ਨਹੀਂ ਉਹ ਤਾਂ ਮੈਂ ਜਾਣ ਲੱਗ ਗਈ ਸੀ।
ਤੇ ਉਹ
ਨਹੀਂ ਇਹ ਜਿਹਾ ਪੁੱਤ ਬਵਾਸੀਰ ਹੋ ਗਿਆ ਭੈਣੇ।
ਲੈ ਦੱਸ।
ਹੋਰ ਬਵਾਸੀਰ ਹੋ ਗਿਆ ਤੈਨੂੰ ਪਤਾ ਹੁਣ।
ਨਹੀਂ ਆ ਵੀ ਔਖਾ ਹੀ ਹੋ ਗਿਆ ਹਨਾ।
ਨਹੀਂ ਬਵਾਸੀਰ ਵਾਲਾ ਔਖਾ।
ਦਵਾਈ ਦਵੂਈ ਨਹੀਂ ਲੈਤੀ ਭੈਣੇ ਤੂੰ ਬਾਬਾ ਸੀਰ ਦੀ?
ਨਹੀਂ ਕਿੱਥੇ ਲੋਟ ਹੀ ਨਹੀਂ ਆਉਂਦਾ, ਜਦੋਂ ਤਵਾਰੇ ਨੇ ਪਿੱਛੇ ਉਹਦੀ ਦਰਦ ਹੋਣ ਲੱਗ ਜਾਂਦਾ। ਮਰਨੀ ਤੈਨੂੰ ਮੈਂ ਖਹਿੜਾ ਹੀ ਛੱਡਤਾ ਹੁਣ।
ਲੱਭੂ
ਹੋਰ
ਤੇ ਪਿੱਛੇ ਨਾ ਪਵਾ ਕਰ, ਮੂਹਰੇ ਪਵਾ ਲਿਆ ਕਰ।
ਨਹੀਂ ਮੂਹਰੇ ਵੀ ਬਵਾਸੀਰ ਹੋ ਗਿਆ ਨਾ ਪੁੱਤੀਏ।
ਨਹੀਂ ਮੂਹਰੇ ਕਿਹੜਾ ਬਵਾਸੀਰ ਹੁੰਦਾ ਬੂ, ਮੈਂ ਤਾਂ ਅੱਜ ਸੁਣਿਆ।
ਨਹੀਂ ਮੂਹਰਲੀ ਬਾਲੀ ਮਰਵਾਲੀ, ਮੂਹਰੋਂ ਨਿਕਲ ਜਾਂਦਾ ਛੇਤੀ, ਉਹਦੀ ਨਿਕਲ ਜਾਂਦਾ।
ਅੱਛਾ, ਖੋਖਲੀ ਹੋਈ ਪਈ ਹੋਣੀ।
ਨਹੀਂ ਖੋਖਲੀ ਹੋ ਗਈ ਜ਼ਿਆਦਾ ਮਰਵਾਉਣ ਨਾਲੋਂ, ਹੁਣ ਤੈਨੂੰ ਪਤਾ ਹੀ ਹੈ ਭੈਣੇ ਖੋਖਲੀ ਹੋ ਹੀ ਜਾਂਦੀ ਹੈ।
ਹੋਰ। ਹਾਂ।
ਜਦੋਂ ਹੁਣ ਆਪਾਂ ਜਿਹੜੀ ਚੀਜ਼ ਨੂੰ ਬਾਹਲਾ ਵਰਤਾਂਗੇ ਕਦੇ ਨਾ ਕਦੇ ਤਾਂ ਖਰਾਬ ਹੁੰਦੀ ਹੈ ਭੈਣੇ ਉਹ, ਹਨਾ।
ਆ ਹੂੰ।
ਸਹੀ ਗੱਲ ਦੱਸਾਂ ਤੈਨੂੰ ਮੈਂ, ਉਹੀ ਗੱਲ ਇਹ ਵੀ ਹੋ ਗਈ ਭੈਣੇ, ਖਰਾਬ ਹੋ ਗਈ ਬਸ।
ਹੋਰ ਤਾਂ ਨਹੀਂ, ਉਹ ਲੈ ਤੂੰ ਕਮਰ ਕਸ, ਉਹਦੇ ਨਾਲ ਟੈਟ ਹੋ ਜੂਗੀ ਤੇਰੀ।
ਕੀ ਮਾਰ ਨਹੀਂ ਨਹੀਂ ਕਿੱਥੇ ਟੈਟ ਹੁੰਦੀ ਹੈ ਭੈਣ।
ਹੋਰ। ਨਹੀਂ ਹੋ ਜੂਗੀ ਟੈਟ ਵਾਧੂ ਬੁੜੀਆਂ, ਮੈਂ ਪਹਿਲਾਂ ਕਮਰ ਕਸ ਖਾ ਕੇ ਐਡੀ ਟੈਟ ਕੀਤੀ ਆ।
ਨਹੀਂ ਬਾਕੀ ਤੇਰੇ ਤੈਨੂੰ ਪਤਾ ਹੀ ਆ, ਨਹੀਂ ਬਾਕੀ ਤੈਨੂੰ ਪਤਾ ਹੀ ਆ, ਅਗਲਾ ਕਹਿ ਦਿੰਦਾ ਗਾ, ਨਹੀਂ ਅਗਲਾ ਕਹਿ ਦਿੰਦਾ ਗਾ ਵੀ ਖੁਦ ਦੇ ਜਿੱਥੇ ਮਰਜ਼ੀ ਮਾਰ ਲਓ ਭੈਣ, ਹਨਾ।
ਹੋਰ ਮੈਂ ਤਾਂ ਫੜ ਕੇ ਛਿੱਲ ਦੇਣੀ ਆ ਅਗਲੇ ਦਾ। ਹੋਰ।
ਵੰਡ ਦਾ ਨਜ਼ਾਰਾ ਹੁੰਦਾ, ਅਗਲਾ ਕਹਿੰਦਾ ਗੋਲ ਵੰਡ ਦਾ ਨਜ਼ਾਰਾ ਹੁੰਦਾ ਭੈਣ।
ਫਿਰ ਤੂੰ ਭੈਣੇ ਦੇਣ ਗਿੱਜੀ ਆ, ਬੁੰਡ ਦੇਣ ਗਿੱਜੀ ਆ, ਤਾਂ ਕਰਕੇ ਤੈਨੂੰ ਨਜ਼ਾਰਾ ਆਉਂਦਾ।
ਨੀ ਕਾਹਨੂੰ ਦੇਣ ਗਿੱਜੀ ਆ, ਕਿੱਥੇ ਮਜਬੂਰੀਆਂ ਕਰਵਾ ਦਿੰਦੀਆਂ ਨੇ।
ਹੋਰ।
ਮੇਰਾ ਕਿਹੜਾ ਸ਼ੌਂਕ ਆ ਗੁੱਤੀ, ਹੁਣ ਤੈਨੂੰ ਪਤਾ ਹੀ ਹੈਗਾ, ਹੁਣ ਕਿਸ਼ਤ ਅੜੀ ਪਈ ਆ, ਹੁਣ ਕੋਈ ਨਾ ਕੋਈ ਹਿੱਲਾ ਤਾਂ ਕਰਨਾ ਹੀ ਪਊ। ਉਹ ਤੇਰੇ ਬਾਈ ਨੂੰ ਮੈਂ ਕਿਹਾ, ਤੇਰਾ ਬਾਈ ਕਹਿੰਦਾ ਤੂੰ ਪੰਗੇ ਲੈਂਦੀ ਸੀ, ਕਹਿੰਦਾ ਹੁਣ ਆਦਾ ਕੁਛ ਵੀ ਕਰ, ਕਹਿੰਦਾ ਤੂੰ ਮੈਨੂੰ, ਉਹਨੇ ਆਹ ਗੱਲ ਕਹਿਤੀ। ਹੁਣ ਹਾਰ ਕੇ ਦੇਣੀ ਤਾਂ ਪਊਗੀ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਮੈਨੂੰ ਪੁੱਛਣਾ।
ਲੈ ਦੱਸ,
ਜੇ ਨਹੀਂ ਉਹਨੂੰ ਕਹਿ ਦੇ, ਜੇ ਤਾਂ ਪੈਸੇ ਦੇ ਦੂਗਾ ਤਾਂ ਤਾਂ ਮੈਂ ਜਾ ਵੜਦੀ ਆ,
ਫਿਰ ਦੇ ਕੇ ਖਹਿੜਾ ਛੁੱਟੂਗਾ ਭੈਣੇ। ਹੋਰ। ਹਾਂ। ਨਹੀਂ ਆ ਜਾ ਮੱਘਰ ਨੂੰ, ਮੱਘਰ ਨੂੰ ਦੇਖਦੇ ਆ, ਖੇਤ 'ਚ ਹੋਊਗਾ, ਉਹੀ ਭਰ ਸਕਦਾ ਤੇਰੀ ਕਿਸ਼ਤ।
ਜੇ ਤਾਂ ਪੈਸੇ ਦੇ ਦੂਗਾ ਤਾਂ ਤਾਂ ਮੈਂ ਜਾ ਵੜਦੀ ਆ।
ਤੇ ਪੈਸੇ ਦਊਗਾ ਹੀ ਉਹ, ਜੇ ਤੂੰ ਦੇਂਗੀ ਤਾਂ ਫੇਰ ਹੀ ਦਊਗਾ।
ਨਹੀਂ ਦੇ ਤਾਂ ਮੈਂ ਦਊਂਗੀ, ਤੈਨੂੰ ਪਤਾ ਗਾ ਮੇਰਾ, ਦੇ ਨੂੰ ਤਾਂ ਮੈਂ ਤਿਆਰ ਹੀ ਰਹਿਣੀ ਆ।
ਆਹੋ।
ਤੇ ਕਿਤੇ ਮਗਰ ਉਹਨਾਂ ਨੂੰ ਪੁੱਤ ਪੈਸੇ ਨਾ ਨਾ ਦੇਵੇ। ਮੈਂ ਉਹਨੂੰ ਪੈ ਕਹਿ ਦੀ, ਉਹਨੂੰ ਕਹਿ ਦੀ ਕਿ ਪਹਿਲਾਂ ਪੈਸੇ ਲਊਗੀ ਇਹ ਤਾਂ, ਪਹਿਲਾਂ ਪੈਸਿਆਂ ਦੀ ਗੱਲ ਕਰਦੀ।
ਨਹੀਂ ਪੈਸੇ ਦੇ ਦੂਗਾ ਉਹ। ਆਹੋ।
ਮੈਨੂੰ ਤਾਂ ਘੱਟੋ ਘੱਟ ਛੇ ਸੱਤ ਹਜ਼ਾਰ ਚਾਹੀਦਾ ਗਾ ਕੂਲਰ ਦੀ।
ਫਿਰ ਫੜ ਕੇ ਕੁੱਟਾਂਗਾ ਵੀ ਜਨਾ ਪੈਸੇ ਦਿੱਤੇ।
ਕੂਲਰ ਦੀ ਮਰਨੀ, ਕੂਲਰ ਦੀ ਮੈਂ ਕਿਸ਼ਤ ਭਰਨੀ ਆ, ਜਿਹੜਾ ਮੇਰਾ ਲੋਨ ਕੱਲ੍ਹ ਨੂੰ ਦੋਨੇ ਇਕੱਠੀਆਂ ਹੀ ਆ। ਮੈਂ ਤਾਂ ਮਰਨੀ ਕਿਸ਼ਤ ਵਾਲੇ ਨੂੰ ਵੀ, ਮੈਂ ਤਾਂ ਇਸ ਮਤਲਬ ਕਿਸ਼ਤ ਵਾਲੇ ਨੂੰ ਕਹਿ ਦੂਗੀ ਹੱਥ ਬੰਨੇ ਆਉਂਦਾ ਹੋਇਆ, ਮੈਂ ਕਿਹਾ ਆਪ ਭਰ ਦੂਗਾ।
ਬੂ ਲੈ ਦੱਸ।
ਉਹ ਮਰਨਾ ਮੇਰੇ ਹੱਥ ਬੰਨੇ ਹੀ ਨਹੀਂ ਆਇਆ ਹੈਗਾ ਨਾ ਪੁੱਤਾ। ਇਹ ਜਦੋਂ ਜਦੋਂ ਉਹ ਆਉਂਦਾ ਸੀ ਤੇਰਾ ਬਾਈ, ਨਹੀਂ ਨਹੀਂ ਕਹਿੰਦੀ ਦਸ ਦਸ ਹਜ਼ਾਰ ਹੁੰਦੀ ਆ।
ਨਹੀਂ ਉਹ ਕਿੱਥੇ ਆਉਂਦੇ ਆ, ਵਿਚਾਰਿਆਂ ਦੀ ਦਸ ਦਸ ਹਜ਼ਾਰ ਤਾਂ ਸੈਲਰੀ ਹੁੰਦੀ ਆ। ਹੈਂ। ਹੋਰ।
ਤੈਨੂੰ ਪਤਾ ਹੀ ਆ ਮੈਂ ਤਾਂ ਚੰਗੇ ਪਹਿਲੇ ਨੂੰ ਬੱਸ ਚ ਕਰ ਲੈਂਦੀ ਆ। ਤੇਰਾ ਬਾਈ ਹੁੰਦਾ ਸੀ ਨਪੁੱਤਾ ਘਰੇ, ਜੇ ਤੇਰਾ ਬਾਈ ਨਾ ਨਾ ਹੁੰਦਾ ਘਰੇ, ਮੈਂ ਤਾਂ ਹੱਥ ਪੱਲਾ ਲਾ ਕੇ ਮੈਂ ਤਾਂ ਅੰਦਰ ਵਾੜ ਲੈਂਦੀ, ਤੇ ਅੰਦਰ ਵਾੜ ਕੇ ਮੈਂ ਤਾਂ ਉੱਥੇ ਹੀ ਕੰਮ ਕਰ ਦਿੰਦੀ, ਕੁਛ ਨਹੀਂ ਹੁੰਦਾ ਸੀਗਾ।
ਅੱਛਾ। ਲੈ ਦੱਸ।
ਪਾ ਕੇ ਨੀਂਦ ਦੀਆਂ ਗੋਲੀਆਂ ਵੀਡੀਓ ਬਣਾ ਲੈਂਦੀ, ਉੱਤੇ ਬਹਿ ਕੇ ਸਟੈਪ ਕਰ ਦਿੰਦੀ, ਮੁੜ ਕੇ ਵੀਡੀਓ ਦਿਖਾ ਦਿੰਦੀ।
ਹਾਂ।
ਮੈਂ ਕਹਿੰਦੀ ਇਹਦਾ ਬਲਾਤਕਾਰ ਕਰਿਆ।
ਨਹੀਂ ਮੈਂ ਇੱਕ ਗੱਲ ਸੁਣੀ ਆ, ਉਹ ਤੁਹਾਡੇ ਜਿਹੜਾ ਕੋਟੀਆਂ ਵੇਚਣ ਆਇਆ ਸੀ ਰਾਸ਼ਾ ਜਿਹਾ, ਤੂੰ ਉਹ ਵੀ ਨਹੀਂ ਛੱਡਿਆ।
ਨਹੀਂ ਰਾਸਾ ਕੀ ਭੈਣੇ, ਮੈਂ ਤਾਂ ਭੈਣੇ ਫ੍ਰੀ ਚ ਮਰਵਾਤੀ। ਨਹੀਂ ਇੰਨਾ ਸੋਹਣਾ ਸੀ ਮਰਨਾ, ਨਹੀਂ ਮੈਨੂੰ ਤਾਂ ਦੇਖ ਕੇ ਮੇਰੇ ਤਾਂ ਐਂ ਲੱਗ ਗਈ ਕਰਨ ਭੈਣੇ।
ਤੂੰ ਲੈ ਦੱਸ।
ਮੈਂ ਤਾਂ ਭੈਣੇ ਉੱਥੇ ਉਹਨੂੰ ਅੰਦਰ ਵਾੜ ਲਿਆ, ਅੰਦਰ ਲੈ ਗਈ ਮਰਨੇ ਤੇਰਾ ਤਾਂ ਦੋ ਸ਼ਾਲ ਲੈ ਲਏ, ਨਾਲੇ ਪੂਰਾ ਸਵਾਦ ਦਿੱਤਾ, ਨਾਲੇ ਫ੍ਰੀ ਚ ਦੇਗਾ ਸ਼ਾਲ। ਹੁਣ ਜ-
ਸ਼ਾਲ ਤਾਂ ਬਾਰਾਂ ਬਾਰਾਂ ਸੌ ਦੇ, ਫਿਰ ਫਰੀ ਚ ਕਾਹਦੀ ਹੋ ਗਈ ਤੂੰ ਤਾਂ ਤੂੰ ਤਾਂ ਉਹਨੂੰ ਚੌਵੀ ਸੌ ਚ ਪੈ ਗਈ।
ਨੀ ਉਹ ਉਹਦੀ ਗੱਲ ਕਰਦੀ ਆ ਮੈਂ ਤਾਂ ਵੀ ਉਹਦਾ ਸ਼ਾਲ ਦੇ ਗਿਆ ਮੈਨੂੰ ਤਾਂ ਵਧੀਆ, ਨਾਲੇ ਉਹ ਲੈ ਗਿਆ ਅਗਲਾ ਵੰਡ ਲੈ ਗਿਆ।
ਅੱਛਾ।
ਤੇ ਭੈਣੇ ਹੁਣ ਤਾਂ ਜਦੋਂ ਵੀ ਆਉਂਦਾ ਮੈਂ ਤਾਂ ਉਹਦੀ ਅੰਦਰ ਵਾੜ ਲੈਂਦੀ ਆ, ਸ਼ਾਲ ਲੈਣੇ ਹੋਣ ਨਾ ਲੈਣੇ ਹੋਣ, ਮੈਨੂੰ ਪਤਾ ਸਵਾਦ ਹੀ ਵਾਲਾ ਦਿੰਦਾ ਵਾ। ਮਰਨੇ ਉਹ ਖਾਂਦੇ ਨੇ ਕਾਜੂ ਬਦਾਮ ਜੇ, ਤੈਨੂੰ ਕੀ ਪਤਾ।
ਹੋਰ ਭੈਣੇ ਊਂ ਵੀ ਲਾਲ ਜਾ ਉਹ ਹਨਾ।
ਅਰੇ ਛੇਤੀ ਛੇਤੀ ਹੁੰਦਾ ਨੀ ਇਹਨੂੰ ਪੁੱਤਿਆਂ ਦਾ, ਜਦੋਂ ਇੱਕ ਵਾਰੀ ਚੜ ਜਾਂਦੇ ਨੇ ਨਾ, ਦੋ ਦੋ ਘੰਟੇ ਉਤਰਦੇ ਨਹੀਂ ਹੈਗੇ।
ਭੈਣੇ ਪਿੰਡ ਚ ਪਤਾ ਲੱਗ ਗਿਆ ਨਾ, ਵਿਚਾਰੇ ਦੇ ਡਾਂਗਾਂ ਪਵਾ ਦੇਂਗੀ ਤੂੰ, ਆ ਜਾ।
ਕੁਛ ਨਹੀਂ ਹੁੰਦਾ ਗਾ, ਡਾਂਗਾ ਕਿਹਦੇ ਪੈਂਦੀਆਂ।
ਹੋਰ। ਕਿਸੇ ਦੇ ਘਰੇ ਵੜਨ ਜੋਗਾ ਨਹੀਂ ਛੱਡਣਾ।
ਕੋਈ ਨਾ ਮੈਂ ਮੇਰਾ ਜ਼ੋਰ ਆ ਮੈਂ ਮਰਵਾ ਦਿੰਦੀ ਹਾਂ, ਕਿਸੇ ਦਾ ਜ਼ੋਰ ਚੱਲਦਾ ਨਹੀਂ, ਅਗਲੀ ਨਹੀਂ ਮਰਵਾਉਂਦੀ। ਤੂੰ ਨਹੀਂ ਮਰਵਾਉਂਦੀ ਭੈਣੇ, ਤੇਰੇ ਤੋਂ ਨਹੀਂ ਮਰਵਾਈ ਜਾਂਦੀ।
ਭੈਣੇ ਮੇਰੇ ਤੋਂ ਤਾਂ ਨਹੀਂ ਇੰਨੀ ਅਹ ਕਿਸੇ ਦੀ ਉਹ ਝੱਲੀ ਜਾਂਦੀ ਖੜਕੇਸ।
ਨਾ ਨਾ ਭੈਣੇ, ਮੈਂ ਤਾਂ ਚੱਲ ਲੈਣੀ ਹੈਗੀ, ਤੈਨੂੰ ਪਤਾ ਹੀ ਹੈ, ਬਾਹਰ ਮਰਵਾ ਦਿੰਦੀ ਹਾਂ, ਘਰੇ ਜਾ ਕੇ ਤੇਰੇ ਬਾਈ ਨੂੰ ਮਰਵਾ ਦਿੰਦੀ ਆ।
ਆਹੋ।
ਮੇਰੇ ਤਾਂ ਬੁੱਗੇ ਪੂਰਾ, ਮੈਂ ਤਾਂ ਸਾਰੇ ਪਾਸੇ ਨਹੀਂ ਬਸ ਪੁੱਛਣਾ ਭੈਣੇ, ਉਹੀ ਗੱਲ ਆਦਤ ਜੀ ਪਈ ਪਈ ਹੈਗੀ।
ਬੂ ਨੀ ਤੇਰੇ ਕੀ ਲੱਗਾ ਇਹੋ ਜਿਹਾ?
ਮੈਂ ਤਾਂ ਇੱਕੋ ਟਾਈਮ ਤੇ ਇਕੱਠੇ ਦੋ ਜੋੜ ਕੇ ਪਵਾ ਲੈਂਦੇ ਨੇ, ਤੇ ਮੇਰੇ ਕੀ ਆ।
ਪਹਿਲਾਂ ਤਾਂ ਮੈਂ ਮੱਘਰ ਮੁੱਗਰ ਦਾ ਡੰਗ ਜਿਹਾ ਲਵਾ ਦਿੰਦੀ ਹੁੰਦੀ ਸੀ ਪੈਸੇ ਧੇਲੇ ਪਿੱਛੇ, ਤੇ ਹੁਣ ਭੈਣੇ ਫਿਰ ਹੁਣ ਮੇਰੇ ਤਾਂ ਤੈਨੂੰ ਪਤਾ ਹੀ ਹੈਗਾ ਉਹਦਾ ਪਥਰੀ ਜਿਹਦਾ ਕਰਕੇ ਮੇਰੇ ਤਾਂ ਊਂ ਦਰਦ ਹੁੰਦਾ ਰਹਿੰਦਾ ਹੈ।
ਹੂੰ ਹੂੰ ਫੇਰ ਮਾਰਨੀ ਨਹੀਂ, ਮੈਨੂੰ ਪਤਾ ਹੀ ਆ ਤੁਹਾਡੇ ਪੱਥਰੀਆਂ ਦੇ ਕਾਹਨੂੰ ਦਰਦ ਹੁੰਦੇ ਨੇ।
ਹੋਰ
ਉਹ ਮੱਘਰ ਵਰਗੇ ਨਹੀਂ ਤੁਹਾਡੇ ਦਰਦ ਹੋਣ ਲਾਏ ਨੇ ਜਿਹੜੇ ਤੁਸੀਂ ਬੁੜੇ ਖੁੰਡਾਂ ਨਾਲ ਪੰਗੇ ਲੈਣੀ ਹੋਗੀ।
ਤੇ ਹੋਰ ਭੈਣੇ ਇਹਨੇ ਇਹ ਜਦੋਂ ਦਾ ਜਦੋਂ ਦੀ ਇਹਨੂੰ ਮਿਲ ਕੇ ਆਈ ਹਨਾ, ਉਦੋਂ ਦਾ ਮੇਰੇ ਐਸਾ ਦਰਦ ਉੱਠਿਆ, ਐਸਾ ਦਰਦ ਉੱਠਿਆ ਕਿ ਨਾ ਜਾਣੇ ਕੈਸਾ ਹੈ।
ਹੂੰ ਨਹੀਂ ਤੇਰੀ ਬੱਚੇ ਬੁੱਚੇ ਦਾ ਨਹੀਂ ਇੱਧਰ ਉੱਧਰ ਕਰਤੀ ਹੋਊਗੀ।
ਹੋਰ ਤੇ ਡਾਕਟਰ ਕਹਿੰਦੇ ਪਥਰੀ ਆ। ਬੱਚੇ ਬੱਚੇ ਦਾਨੀ ਕਿੱਥੇ ਭੈਣੇ, ਮੇਰੇ ਤਾਂ ਕਾਪਰ ਟੀ ਪਾਈ ਸੀ, ਉਹ ਵੀ ਹਿੱਲ ਗਈ ਮੇਰੀ ਤਾਂ, ਮਰ ਜਾਣੇ ਨੇ ਉਹ ਵੀ ਹਿਲਾਤੀ।
ਨਹੀਂ ਪੱਥਰੀ ਕਾਹਨੂੰ ਮਾਰਨੀ। ਨਹੀਂ ਤੈਨੂੰ ਤਾਂ ਗਾਹਾਂ ਤਾਂ ਮਾਰਦਾ ਕੱਸਾ ਜਦੋਂ ਮਾਰਦਾ ਭੈਣੇ, ਧਰਮ ਦੀ ਗੱਲ ਤਾਂ ਇੱਕ ਹੈਗੀ।
ਹੋਰ ਭੈਣੇ ਪੁੱਛਣਾ
ਮੈਂ ਤਾਂ ਸਾਰੀਆਂ ਬੁੜੀਆਂ ਤੋਂ ਸੁਣਿਆ, ਇੱਕ ਦੋ ਬੁੜੀਆਂ ਦੱਸਦੀਆਂ ਸੀ ਆਖੋ ਜਦੋਂ ਕੱਸਾ ਮਾਰਦਾ ਮਾਰਨਾ ਹਲਕ ਵਿੱਚ ਦੀ ਕੱਢਣ ਵਾਲਾ ਕਰ ਦਿੰਦਾ ਗਾ ਭੈਣੇ।
ਬੂ ਹਾਏ ਨੀ
ਮੈਂ ਤਾਂ ਇਹੀ ਗੱਲ ਸੁਣੀ ਹੋਈ ਆ ਭੈਣ। ਨਹੀਂ ਡਰਦੀ ਵੀ ਨਹੀਂ, ਨਹੀਂ ਡਰਦੀ ਤਾਂ ਮੈਂ ਬਾਲਾਂਗੀ, ਡਰਦੀ ਤਾਂ ਮੈਂ ਬਲਾਈ ਆ।
ਤੀਵੀਆਂ ਹਟਦੀਆਂ ਵੀ ਨੀ ਭੈਣੇ ਉਹਦੇ ਨਾਲ ਪੰਗੇ ਲੈਣ ਹੈਂ।
ਤੈਨੂੰ ਸਹੀ ਗੱਲ ਦੱਸਾਂ, ਆ ਕਿਸ਼ਤਾਂ ਦੀ ਦੱਬ ਕਰਕੇ ਪੰਗਾ ਲੈਣੀ ਆ। ਮੈਂ ਕਿਹਾ ਜੇ ਕਿਸੇ ਮੁੰਡੇ ਖੁੰਡੇ ਨੂੰ ਕਹੂੰਗੀ, ਉਹਨੇ ਕਿਹੜਾ ਨੇ ਪੁੱਤੇ ਨੇ ਪੈਸੇ ਦੇਣੇ, ਤੈਨੂੰ ਪਤਾ।
ਨਹੀਂ ਨਹੀਂ ਦਿੰਦੇ ਮੁੰਡੇ, ਮੁੰਡੇ ਕਿੱਥੇ ਪੈਸੇ ਦਿੰਦੇ ਆ।
ਹੋਰ ਇਹ ਤਾਂ ਗੱਲ ਸਵਾਦ ਆ, ਮੱਘਰ ਨੂੰ ਨੱਕ ਘੁੱਟ ਕੇ ਜੇ ਦੇ ਆਉਂਗੀ ਧੱਕੇ ਜਿਹੇ ਨਾਲ, ਹੋਰ ਕਿੱਡੀ ਕੁ ਗੱਲ ਆ।
ਆਹੋ ਆਹੋ, ਮੂੰਹ ਤੇ ਪੱਲਾ ਦੇ ਕੇ ਲੈ ਲਈ ਉਹਦਾ, ਹੋਰ ਮੂੰਹ ਢੱਕ ਕੇ ਲੈ ਲਈ।
ਮਰਨ ਕਹਿੰਦੀ ਪੱਲਾ ਦੇ ਕੇ ਲੈ ਲਈ। ਉਹ ਆਰੇ ਦੇਣੀ ਤਾਂ ਪਾਊਗੀ, ਦੇਖਦਾ ਸੀ ਮਰਨਾ ਹੈਗਾ ਕਿੱਥੇ ਕੁੱਥੇ ਜੇ ਕਿੱਥੇ ਜੇ ਬੈਠਾ ਹੋਊਗਾ
ਨਹੀਂ ਮੈਨੂੰ ਲੱਗਦਾ ਹਾਂ ਆਈ ਜਾਂਦਾ।
ਕਿੱਥੇ ਨਹੀਂ। ਨਹੀਂ ਆ ਉਹਦਾ ਤੋਰੇ ਮਰਨ ਲੰਗ ਬਲਾਈ ਲੱਗ ਗਿਆ ਮਾਰਨ।
ਉਹ ਕਿਵੇਂ ਹੋ?
ਵੇ ਠੀਕ ਆ ਮੱਗਰਾ।
ਵੇ ਵਧੀਆ ਵੀ ਕਿੱਧਰ ਫਿਰਦਾ ਤੂੰ ਇੱਧਰ?
ਉਹ ਕੰਜਰ ਦੇ ਕਣਕ ਰਮਾਉਂਦਾ ਸੀਗਾ, ਇੱਕ ਪਟਾ ਟੁੱਟ ਗਿਆ ਕੰਜਰ ਦਾ, ਬਰੋਜਾ ਲਾਉਣ ਭੁੱਲ ਗਿਆ ਉਹਦੇ ਪਟੇ ਦੇ, ਉਹ ਟੁੱਟ ਗਿਆ
ਅੱਛਾ
ਅੱਛਾ
ਵਿਚਾਲੋਂ।
ਕੀ ਛੁੱਟ ਗਿਆ?
ਉਹ ਟੁੱਟ ਗਿਆ ਪਟਾ ਕੰਜਰ ਦੀ ਏ।
ਟੁੱਟ ਗਿਆ ਨੀ
ਅੱਛਾ ਟੁੱਟ ਗਿਆ, ਮੈਂ ਕਹਿੰਦਾ ਛੁੱਟ ਗਿਆ ਮਰਨਾ।
ਨਾ
ਉਹ ਇਹੋ ਜਿਹੀਆਂ ਗੱਲਾਂ 'ਚ ਧਿਆਨ ਰਹਿੰਦਾ ਰੰਨ ਦਾ।
ਨਹੀਂ ਨਹੀਂ ਇਹਨੇ ਕਿਹਾ ਹੀ ਇਸ ਤਰੀਕੇ ਨਾਲ ਸੀ, ਕਹਿੰਦਾ ਛੁੱਟ ਗਿਆ, ਮੈਂ ਕਿਹਾ ਛੁੱਟ ਗਿਆ ਮਰਨਾ।
ਉਹ ਤਾਂ ਨਾ ਜੇ ਕੁਛ ਕਰਿਆ ਨਹੀਂ ਕਰਿਆ ਨਹੀਂ, ਪਹਿਲਾਂ ਹੀ ਕੰਜਰ ਦੀ ਇਹੋ ਜਿਹੇ ਕੰਮ ਆ।
ਲੈ
ਮਰਨਾ ਹੁਣ ਮੈਨੂੰ ਕੀ ਪਤਾ ਖਬਰ ਹੱਥ ਨਾਲ ਕਰਕੇ ਆਇਆ ਹੋਵੇਂ।
ਅੱਜ ਕਿਵੇਂ ਫਿਰਦੀ ਹੈ ਜੋੜੀ?
ਵੇ ਅਸੀਂ ਤਾਂ ਊਂ ਆਂਗਾ ਸੀ ਇੱਥੇ ਸਾਗ ਸੂਗ ਦੇਖਣ, ਮੈਂ ਕਿਹਾ ਚੱਲ ਮੱਘਰ ਬੀਜਦਾ ਹੁੰਦਾ ਹਨਾ।
ਹੋਰ ਬਸ ਇੱਕ ਗੇੜਾ ਕੱਢਣ ਨੂੰ ਦੋ ਗੱਲਾਂ ਕਰੇ ਆਉਣੇ ਆ
ਆਹੋ
ਗੱਲਾਂ ਤਾਂ ਕਿੰਨੀਆਂ ਮਰਜ਼ੀ ਕਰ ਲਓ, ਮੈਂ ਤਾਂ ਆਪ ਵਿਹਲਾ ਹਾਂ।
ਮਰਨਾ। ਵੇ ਇੱਧਰ ਕੀ ਹੁਣ ਤੇ ਕੀ ਬੀਜ ਬੂਜ ਰੱਖਿਆ, ਸਾਗ ਸੂਗ ਨਹੀਂ ਬੀਜਿਆ ਵੇ?
ਗੱਲਾਂ ਕਰਨੀ ਤਾਂ ਆਂਗਾ।
ਸਾਗ ਤਾਂ ਬੀਜਿਆ ਨਹੀਂ ਐਤਕੀ ਸਰੋਂ।
ਮਰਨ ਕਿਉਂ ਗੱਪ ਮਾਰੀ ਜਾਂਦਾ ਗਾ? ਉਹ ਤੁਹਾਡੇ ਪਿਛਲੇ ਖੇਤ ਬੀਜਿਆ ਤਾਂ ਪਿਆ ਇੰਨਾ।
ਇਹਨੂੰ ਕਿਵੇਂ ਲਈ ਫਿਰਦੀ ਅੱਜ?
ਵੀ ਅੱਜ ਮੈਂ ਕਿਹਾ ਮੈਂ ਇਕੱਲੀ ਕਿੱਧਰ ਜਾਊਂਗੀ ਹਨਾ ਸਾਗ ਸੂਗ ਲੈਣ, ਮੈਂ ਮੈਂ ਕਿਹਾ ਚੱਲ ਇਹਨੂੰ ਲੈ ਕੇ ਜਾਂਦੀ ਹਾਂ।
ਮੇਰੇ ਤੇਰੇ ਨਾਲ ਗੱਲ ਜੀ ਕਰਨੀ ਸੀ ਮੇਰੇ ਕੋਲ ਜ਼ਰੂਰੀ
ਹੋਰ
ਕੀ ਕਰਨੀ ਸੀ?
ਵੀ, ਉਹੀ ਉਹਦੇ ਬਾਰੇ ਗੱਲ ਕਰਨੀ ਸੀ ਤੇਰੇ ਨਾਲ ਮੈਂ, ਤੇ ਮੈਂ ਦੱਸਦੀ ਆ, ਆ ਜਾ।
ਅੱਛਾ,
ਹੋਰ ਸੁਣਾ ਤੂੰ ਕਿਵੇਂ ਆ ਫਿਰ?
ਉਹ ਵਧੀਆ ਜਿਹੜਾ ਟਾਈਮ ਪਾਸ ਜਾ ਹੋ ਗਿਆ।
ਤੇ ਬਾਲਣ ਬੂਲਣ ਉਧਰ ਤੁਹਾਡੇ ਕਿੰਨਾ ਖੜਾ ਮਰਨੇ, ਕਿਸੇ ਨੂੰ ਚੁਕਾ ਦੇ
ਬਾਲਣ ਬਾਲਣ ਤਾਂ ਵਾਧੂ ਹੈਗਾ, ਲਿਜਾਣ ਵਾਲੀ ਬਣੀ।
ਚਲੋ ਬਾਲ ਵੀ ਲੈ ਜੂੰਗੀ ਇੱਕ ਦਿਨ।
ਹਾਂ
ਤੇ ਮੇਰੀ ਗੱਲ ਸੁਣ ਚੱਲ, ਹੋਰ ਫਿਰ ਕਿਵੇਂ ਆ ਤੂੰ?
ਹਾਂ, ਉਹ ਵਧੀਆ ਜਿਹੜਾ
ਠੀਕ ਹੈ? ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ ਮੱਗਰਾ।
ਕੀ।
ਮੇਰੇ ਨਾਲ ਕੱਲ੍ਹ ਨੂੰ ਕਿਸ਼ਤ ਆ, ਦੋ ਕਿਸ਼ਤਾਂ ਮੇਰੇ ਇਕੱਠੀਆਂ, ਇੱਕ ਤਾਂ ਕੂਲਰ ਦੀ ਮਰਨੇ ਆ।
ਅੱਛਾ,
ਤੇ ਇੱਕ ਮੈਂ ਪੰਜਾਹ ਹਜ਼ਾਰ ਦਾ ਲੋਨ ਚੱਕਿਆ ਸੀ, ਇੱਕ ਉਹਦੀ ਆ।
ਅੱਛਾ।
ਉਹਨੂੰ ਪਲਾਂਟੀਆਂ ਲੱਗੀਆਂ ਪਈਆਂ ਨੇ ਤੇ ਮੈਨੂੰ ਕਿਸ਼ਤਾਂ ਆ ਗਈਆਂ ਇਕੱਠੀਆਂ, ਹੁਣ ਛੇ ਸੱਤ ਹਜ਼ਾਰ ਰੁਪਏ ਭਰਨਾ ਵਾ। ਮੈਂ ਗੱਲ ਸੁਣ, ਮੈਂ ਤੇਰਾ ਡੰਗ ਜਿਹਾ ਸਾਰ ਦੂੰਗੀ, ਮੈਂ ਤੈਨੂੰ ਦੇ ਜੇ ਦੂੰਗੀ, ਕੋਈ ਨਾ, ਤੂੰ ਮੈਨੂੰ ਛੇ ਹਜ਼ਾਰ ਸੱਤ ਹਜ਼ਾਰ ਰੁਪਏ ਦੇ।
ਕੰਜਰ ਦੀ ਇਹ ਬਾਹਲੀ ਵੱਡੇ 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 ਲਾਉਣ ਚੱਕੀ ਫਿਰਦੀ
ਮੈਂ ਬਲਾਈ ਵੱਡੇ ਵੱਡੇ ਲੈਣੀ ਆ ਮੈਂ ਤਾਂ, ਬਾਈ ਵੱਡੇ ਵੱਡੇ ਲੈਣੀ ਆ ਮੈਂ ਤਾਂ ਮਰਨੇ ਪੰਗੇ ਤਾਂ ਮੈਂ।
ਹੈਂ। ਇੰਨਾ ਕੰਜਰ ਦੀ ਇਹਨੇ, ਮੇਰੀ ਗੱਲ ਸੁਣ ਲੈ, ਹਿਸਾਬ ਸਿਰ ਦਾ ਲਾਉਣ ਲਈਦਾ ਹੁੰਦਾ, ਜਿਹੜਾ ਬੰਦਾ ਭਰਦੇ ਛੋਟਾ ਲਾਉਣ ਚੱਕੀ ਦਾ ਹੁੰਦਾ, ਤੂੰ ਤਾਂ ਵੱਡਿਆਂ ਨੂੰ ਪੰਗੇ ਲਈ ਫਿਰਦਾ।
ਇਹ ਮੈਂ ਤਾਂ ਹੱਦ ਨਾਲ ਹੱਦ ਤੋਂ ਵੱਧ ਪੰਗੇ ਲੈਣੀ ਆ। ਉਹ ਜਿਹੜਾ ਬਾਅਦ ਚ ਚੱਲਣ ਜਾਵੇ, ਮੈਂ ਤਾਂ ਉਦੋਂ ਪਛਤਾਉਣੀ ਹੁੰਦੀ ਵੀ ਹਾਏ ਹੁਣ ਤਾਂ ਮਰ ਗਈ ਜਮਾ ਪਾੜ ਗਈ।
ਉਹੀ ਤਾਂ ਗੱਲ ਹੈ। ਮੇਰੀ ਗੱਲ ਸੁਣ ਲੈ, ਇਹ ਫਾਇਦਾ ਨਹੀਂ ਇਹੋ ਜਿਹੇ ਕੰਮਾਂ ਦੇ ਵਿੱਚ ਚੱਕਾ।
ਤੇ ਕਿੱਥੇ ਮਰਨਾ ਹੁਣ, ਮੈਂ ਪਹਿਲਾਂ ਲੋਨ ਚੱਕ ਲਏ, ਹੁਣ ਅੱਜ ਮੈਨੂੰ ਇਕੱਠੇ ਫੋਨ ਆ ਗਏ ਤੇ ਮੈਂ ਤਾਂ ਵੰਡ ਪਾਟੀ ਪਈ ਆ ਪੁੱਛਣਾ।
ਇਹ ਤਾਂ ਤੂੰ ਤੇ ਮੈਨੂੰ ਦੱਸ ਦਿੰਦੀ ਵੀ ਭਾਈ ਮੈਂ ਆਹ ਲੈਣਾ, ਮੈਂ ਤੈਨੂੰ ਵੀ ਦਵਾ ਦਿੰਦਾ। ਕੰਜਰ ਦੀ ਬਾਣੀਆਂ ਤੋਂ ਨੇ ਵਿਆਜ ਘੱਟ ਲੱਗਦਾ
ਮਰਨਾ ਕਹਿੰਦਾ ਦਵਾ ਦਿੰਦਾ, ਹੁਣ ਤਾਂ ਪੰਗਾ ਲੈ ਲਿਆ, ਚੱਲ ਮੈਂ ਜਿਹੜਾ ਲੈਣਾ ਸੀਗਾ, ਮੈਂ ਹੁਣ ਤਾਂ ਜਿਹੜਾ ਪੰਗਾ ਲੈਣਾ ਸੀ ਮੈਂ ਲੈ ਲਿਆ।
ਹੈਂ,
ਓਏ ਤੇ ਮੇਰੀ ਗੱਲ ਸੁਣ, ਮਰਨਾ ਕਹਿੰਦਾ ਵਿਆਜ ਘੱਟ ਪੈਂਦਾ ਉਹ ਤਾਂ ਮੈਨੂੰ।
ਵਿਆਜ ਘੱਟ ਪੈਂਦਾ।
ਵੇ ਤੂੰ ਮੁੱਦੇ ਦੀ ਗੱਲ ਤੇ ਆ ਜਾ, ਇਹਨੇ ਕਿਸ਼ਤ ਭਰਨੀ,
ਹੋਰ
ਮੈਂ ਤਾਂ ਭਰ ਦੂੰ,
ਪੈਸੇ ਦੇ ਦੇ ਇਹਨੂੰ।
ਹੋਰ
ਦੇ ਦੂੰ, ਮੈਂ ਤਾਂ ਦੇ ਦੂੰ, ਦੇ ਦੂੰ
ਹੋਰ
ਹੋਰ ਮਰਨਾ
ਹੈਂ।
ਜਿਹੜੇ ਕੰਮ ਆਂਗਾ ਤੂੰ ਉਹ ਕੰਮ ਕਰਦਾ।
ਤੇ ਉਹ ਤਾਂ ਮੈਂ ਲਾਜ਼ਮੀ ਦੇ ਦੂੰਗਾ ਰੁਪਈਏ ਤਾਂ, ਰੁਪਈਏ ਮੱਘਰ ਕੋਲੇ ਵਾਧੂ ਹੈ, ਕਿਸ਼ਤ ਭਰਨ ਨੂੰ ਤਿਆ ਭਰਾ ਲੂਗੀ ਇਹ।
ਮਰਨਾ ਕਹਿੰਦਾ
ਵੇ ਭਰਾ ਲੂਗੀ, ਹੋਰ ਤੇਰਾ ਕੰਮ ਕਰ ਦੂਗੀ ਮੈਂ।
ਮੈਂ ਕਿਸ ਤਰ੍ਹਾਂ ਭਰ, ਹੋਰ ਤੇਰਾ ਕੰਮ ਕਰ ਦੂੰਗੀ ਕੋਈ ਨਾ,
ਕੰਮ ਤਾਂ ਕਰਨਾ ਹੀ ਪਊਗਾ ਹੁਣ ਹੈਂ।
ਹੋਰ ਤੇਰਾ ਕੰਮ ਕਰ ਦੂੰਗੀ ਕੋਈ ਨਾ।
ਕੰਮ ਤਾਂ ਬਈ ਕਰਨਾ ਪਊਗਾ, ਇੱਕ ਹੱਥ ਲੈ ਲੈ, ਇੱਕ ਹੱਥ ਦੇ ਦੇ।
ਵੀ ਉਹ ਤਾਂ ਮੈਨੂੰ ਪਤਾ ਮਰਨੇ, ਤੇਰੇ ਬਾਰੇ ਮੈਂ ਸਭ ਜਾਣਦੀ ਹਾਂ, ਕੀ ਨਹੀਂ ਜਾਣਦੀ ਮੈਂ ਤੇਰੇ ਬਾਰੇ?
ਫੇਰ ਇਹਦਾ ਕੰਮ
ਤੇਰੇ ਬਾਰੇ ਤਾਂ ਮੈਂ ਕੱਲੀ ਕੱਲੀ ਗੱਲ ਜਾਣਦੀ ਹਾਂ।
ਹਾਂ,
ਹੁਣ ਮਰਨੇ ਹੁਣ ਉਧਰ ਤੇਰਾ ਬਾਈ ਤੇਰਾ ਬਾਈ ਕਹਿੰਦਾ ਤੂੰ ਤੂੰ ਵੰਡ ਪੰਗੇ ਲੈਂਦੀ ਸੀ, ਕਹਿੰਦਾ ਹੁਣ ਤੂੰ ਆਦਾ, ਕਹਿੰਦਾ ਤੂੰ ਆਪਦਾ ਆਪ ਦੇਖ ਕਹਿੰਦਾ।
ਵੰਡ ਪੰਗੇ ਤਾਂ ਲੈਤੀ ਆ ਹੁਣ, ਢੀਂਡਾ ਅੜਿਆ ਪਿਆ ਹੁਣ ਹੈਂ।
ਤੇ ਪੁੱਛਣਾ ਮਰਨੇ ਮੇਰੇ ਬੜਾ ਬੁਰਾ ਹਾਲ ਹੋਇਆ ਪਿਆ।
ਉਹੀ ਤਾਂ ਗੱਲ ਹੈ, ਤਾਂ ਸਾਡੇ ਵਰਗੇ ਨੂੰ ਹੁਣ ਖੱਪਣਾ ਕ- ਹੋਊਗੀ। ਮੇਰੀ ਗੱਲ ਸੁਣ ਲੈ, ਕਰਦਾ ਨੇ ਭਾਈ ਹੱਲ, ਫਿਰ ਹੋਰ ਕੀ ਹੈ ਕਿਸ਼ਤ ਦਾ।
ਹੋਰ ਹਮ
ਤੂੰ ਤੂੰ ਮੇਰਾ ਹੱਲ ਕਰਦੀ, ਮੈਂ ਤੇਰਾ ਹੱਲ ਕਰ ਦਿੰਦਾ ਹੈਂ।
ਹੋਰ ਮਰਨੇ ਮੈਂ ਤੇਰਾ ਤਾਂ ਮੈਂ ਹੱਲ ਕਰ ਦੂੰਗੀ, ਠੀਕ ਹੈ? ਮੈਨੂੰ ਉਹਦਾ ਕੋਈ ਚੱਕਰ ਨਹੀਂ ਦੇਖਣਾ, ਉਹ ਤਾਂ ਮੇਰੀ ਘਰ ਦੀ ਚੀਜ਼ ਹੈ ਕਿ ਜਦੋਂ ਮਰਜ਼ੀ ਤੂੰ ਲੈ, ਜਦੋਂ ਮਰਜ਼ੀ ਮੈਨੂੰ ਮੋੜ, ਉਹ ਤਾਂ ਮੈਨੂੰ ਕੋਈ ਚੱਕਰ ਨਹੀਂ ਦੇ, ਠੀਕ ਹੈ? ਬਸ ਤੂੰ ਮੇਰਾ ਆਹ ਡੰਗ ਸਾਰ ਦੇ, ਤੇਰਾ ਕਿਸ਼ਤ ਵਾਲਾ ਡੰਗ ਸਾਰ ਦੇ, ਤੇਰਾ ਬਾਹਲਾ ਵੱਡਾ ਪੁੰਨ ਲੱਗੂ ਮੱਗਰ।
ਕੋਈ ਗੱਲ ਨਹੀਂ, ਕਿਸ਼ਤ ਦਾ ਤੇਰਾ ਹੱਲ ਕਰ ਦੇਣਾ ਮੈਂ, ਕੋਈ ਟੈਨਸ਼ਨ ਨਾ ਲੈ ਐਵੇਂ।
ਹੋਰ ਮੈਨੂੰ ਤਾਂ ਟੈਨਸ਼ਨ ਲੱਗੀ ਪਈ ਆ ਮਰਨਾ, ਸਿਰ ਮੇਰਾ ਦੁਖੇ ਨਾ
ਮੇਰੀ ਗੱਲ ਸੁਣ ਲੈ ਕਿ ਪਹਿਲਾਂ ਇਹਦੀ ਨਾ ਤਾਂ ਕੋਈ ਪਲਾਂਟੀ ਲੱਗਣ ਦਿੰਦਾ ਸੀਗਾ, ਨਾ ਕੁਝ ਹੋਰ ਹੋਣ ਦੇਣਾ ਸੀਗਾ, ਹੁਣ ਸਾਰਾ ਭਰ।
ਮਰਨਾ ਕਹਿੰਦਾ।
ਪਹਿਲਾਂ ਇਹ ਹੋਰ ਕਿਤੇ ਬੁੰਡ ਮਰਮਦੀ ਰਹੀ।
ਵੀ ਪਹਿਲਾਂ ਕਿੱਥੇ ਮਰਨੀ ਕਹਿੰਦੀ ਵੰਡ ਮਰਾਉਂਦੀ ਰਹੀ ਆ ਮਰਨਾ, ਮੈਨੂੰ ਕੀ ਪਤਾ ਸੀਗਾ।
ਹੋਰ ਮੈਂ ਤੈਨੂੰ ਕਹਿੰਦੀ ਸੀ ਇੱਧਰ ਆ ਜਾ, ਇਹ ਤਾਂ ਆਪ ਬਾਡੀ ਬਿਲਡਰ ਭਾਲਦੀ ਆ।
ਹੋਰ ਵੀ ਜਾਂਦੀ ਹੈ ਕਿਸੇ ਕੋਲੇ, ਹੋਰ ਵੀ ਜਾਂਦੀ ਹੈ।
ਮੈਂ ਨਹੀਂ ਜਾਂਦੀ ਕਿਸੇ ਕੋਲ, ਮੈਂ ਚੁੱਪ ਨਹੀਂ ਕਰਦੀ ਹੈਗੀ, ਮੈਂ ਤਾਂ ਬਾਹਲਾ ਬੋਲਦੀ ਤਾਂ ਹੀ ਬੋਲੀ ਜਾਊਗੀ, ਇਹਦਾ ਕੀ ਹੈ।
ਉਹ ਕੰਜਰ ਦੇ ਉਹ ਐ ਐ ਬਿਮਾਰੀ ਲੱਗ ਜੂਗੀ ਜੇ ਨਾ ਜਾਇਆ ਕਰ ਹੋਰ ਕਿਸੇ ਹੈਂ।
ਮੈਂ ਨਹੀਂ ਲੱਗਦੀ ਮਰਨਿਆ ਤੇ ਮੈਂ ਤਾਂ ਉਹ ਲਿਫਾਫਾ ਜਿਹਾ ਚੜਵਾ ਲੈਣੀ ਨੇ, ਬਾਕੀ ਮੈਨੂੰ ਨਹੀਂ ਲੱਗਦੀ ਮਰਨੇ, ਬਿਮਾਰੀਆਂ ਬਮੂਰੀਆਂ ਮੈਨੂੰ ਲੱਗਣਗੀਆਂ।
ਵਿਆਹ ਨਹੀਂ ਬਿਮਾਰੀਆਂ ਲੱਗਦੀਆਂ।
ਉਹ ਮੇਰੀ ਗੱਲ ਸੁਣਨਾ, ਔਖਾ ਹੋ ਜਾਂਦਾ ਹੁਣ, ਬਾਹਲਾ ਵੱਡਾ ਲਾਉਣ ਨਾ ਚੱਕੀ ਤੋਂ ਬਾਅਦ ਮੈਂ ਭਰਤਾ ਦੇਊਂਗਾ ਭਾਈ, ਔਖਾ ਸੌਖਾ
ਚੱਲ ਵੇ, ਗਰਮੀ ਆ ਲੱਗੀ ਜਾਂਦੀ, ਚੱਲ ਨਹੀਂ
ਹਾਂ
ਔਖਾ ਸੌਖਾ ਭਰੂੰਗਾ, ਐ ਨਾ ਆਖੀ ਵੀ ਵਾਧੂ
ਕਰ। ਹੋਰ
ਮਰਨਾ ਕਰ ਬੇ ਬਥੇਰੇ ਤੇ ਤੇਰੇ ਕੋਲੋਂ ਕਮਾਉ ਮੂਹਰੇ ਮੱਗਰ ਆਏ ਨਾ ਗੱਲ ਕਰ।
ਰੁਪਈਏ ਪਏ ਆ। ਆ ਫੜ ਨੀ ਡੰਡਾ, ਮੈਂ ਮਾੜਾ ਜਿਹਾ ਨੂੰ ਦੱਸ ਕੇ ਲਿਆਉਣਾ ਇੱਧਰ। ਨਿਗਾਹ ਰੱਖੀ, ਇੱਥੇ ਕਿਆਰੇ 'ਚ ਪਾਣੀ ਪੈਂਦਾ ਕਿਤੇ ਇੱਥੇ ਖੜੀ ਨਹੀਂ।
ਵੇ ਨਿਗਾਹ ਮੇਰੀ, ਤੂੰ ਵਗ ਜਾ ਕੰਮ ਕਰ।
ਨਿਗਾਹ ਰੱਖੀ, ਕਈ ਵਾਰੀ ਇੱਧਰੋਂ ਬੰਦਾ ਆਏ ਫੇਰ ਵੀ ਔਖਾ ਹੋ ਜਾਊਗਾ, ਸਮਝ ਗਈ?
ਚੰਗਾ।
ਮਾਰ
ਹਾਂ
ਆ ਡਾਂਗ।
ਕੀ ਨਿਗਾਹ ਰੱਖ ਲਈ, ਹੋਰ ਕਿਤੇ ਹੋਰ ਕਿਤੇ ਮੇਰੇ ਕੁੱਟ ਪਵਾ ਦੇ
ਵੇ ਕੋਈ ਨਹੀਂ ਆਉਂਦਾ, ਮੈਨੂੰ ਤਾਂ ਕੋਈ ਦਿੰਦਾ
ਓਏ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਕਿਤੇ, ਲੋਨਾਂ ਦੇ ਚੱਕਰਾਂ 'ਚ ਮੇਰਾ ਹੋਰ ਹੀ ਕੰਮ ਹੋ ਜੇ ਭੈਣੇ।
ਨੀ। ਤੂੰ ਵਗ ਜਾ ਭੈਣੇ।
ਮਰਨਾ ਕਿਵੇਂ ਲੰਗ ਬਲਾ ਹੀ ਮਰਨਿਆ ਮਾਰਨ ਮਰਨਾ ਉਂਤਰਾ
ਲੈ, ਮੈਂ ਤਾਂ ਫਸ ਗਈ ਭੈਣੇ।
ਲੰਗੜੀਆਂ ਵਾ ਲੰਗ ਵਾਲੇ ਮਾਰ। ਹਾਏ ਮਰਨਿਆ ਖੜ ਜਾਵੇ, ਹੌਲੀ ਕਰ। ਪਹਿਲਾਂ ਤਾਂ ਇੱਕ ਤਾਂ ਮਰਨਾ ਅੱਗ ਲੱਗੀ ਵਾਲਿਆਂ ਵਾਂਗੂ ਕਰਦਾ, ਜਿਵੇਂ ਕਦੇ ਕੁਛ ਦੇਖਿਆ ਹੀ ਨਹੀਂ ਹੁੰਦਾ ਬੇੜੀ ਬੈਠੀ ਵਾਲੇ ਨੇ। ਹਾਏ ਮਰਨਿਆ ਬਸ ਬੜਾ ਕੇ ਨਾ। ਹਾਏ ਹਾਏ ਮਰਨਿਆ ਐਡਾ ਨੀ ਮਰਨਾ ਐਡਾ ਕੱਸਾ ਮਾਰਦਾ, ਚਲਾਵਾ ਚਲਾਵਾ ਮਾਰਦਾ।
ਭੈਣੇ, ਆਵਾਜ਼ਾਂ ਨਾ ਕੱਢ, ਮੈਨੂੰ ਫੀਲਿੰਗ ਆਉਂਦੀ ਆ।
ਹਾਏ ਮਰਨਿਆ ਹੌਲੀ, ਹਾਏ ਮੱਗਰ ਕੱਢ ਲਵੇ। ਹਾਏ ਮੱਗਰ, ਹਾਏ ਮੇਰੇ ਤਾਂ ਬੱਖੀ ਪਾੜ ਗਈ ਵੇ ਮਰਨਿਆ। ਹਾਏ ਇੱਕ ਲੱਤ ਨਾ ਚੱਕ ਮਰਨੇ, ਲੱਤ ਟੁੱਟ ਜੂਗੀ ਮੇਰੀ। ਮਰਨਾ ਸਿਰ ਨਾਲ ਲੱਤ ਲਾ ਦਿੰਦਾ, ਇੱਕ ਲੱਤ ਇਹੋ ਜਿਹੀ ਚੱਕਦਾ। ਹਾਏ ਮੱਗਰਾ ਹੌਲੀ ਵੇ, ਤੇ ਬੱਸ ਕਰ ਮਰਨੇ, ਕੱਢ ਲੈ, ਮੇਰੇ ਤਾਂ ਸਾਰਾ ਕੁਝ ਪਾੜ ਗਿਆ ਮਰਨ।
ਕਿਉਂ ਮੰਨਦੀ ਐ? ਲੈ ਕਹਿੰਦੀ ਮੇਰੀ ਲੋਨ ਦੀ ਕਿਸ਼ਤ ਭਰ ਦੇ। ਲੋਨ ਐ ਥੋੜੀ ਭਰਿਆ ਜਾਂਦਾ, ਤੰਗ ਹੋਣਾ ਪੈਂਦਾ ਤੈਨੂੰ।
ਹਾਏ ਵੇ ਮਰਨੇ, ਲੈਣਾ ਤਾਂ ਤੂੰ ਤਾਂ ਛੇ ਹਜ਼ਾਰ ਸੀ ਮਰਨੇ, ਤੂੰ ਦਸ ਹਜ਼ਾਰ ਵਾਲਾ ਕੰਮ ਕਰਤਾ। ਮੈਨੂੰ ਲੱਗਦਾ ਮੇਰੇ ਤਾਂ ਸਾਰਾ ਕੁਝ ਖਿੰਡ ਗਿਆ।
ਲੈ ਮੁੜ ਕੇ ਫਿਰ ਹੋਰ ਨਹੀਂ ਕੋਈ ਭਰਦਾ, ਮੈਂ ਹੀ ਭਰੂੰਗਾ।
ਹਾਏ ਮਰਨੇ ਬੱਸ ਕਰ ਹੁਣ ਤਾਂ, ਪਰਾਂ ਹੋ ਜਾ, ਥੱਲੇ ਉਤਰ ਜਾ ਮਰਨੇ।
ਮੈਂ ਤਾਂ ਉੱਤਰ ਗਿਆ। ਲੈ ਕਹਿੰਦੀ ਕੱਚਾ ਜਿਹਾ ਰਹਿ ਗਿਆ, ਮੈਂ ਤਾਂ ਕੱਚਾ ਜਿਹਾ।
ਹਾਏ ਹਾਏ ਮਰਨਾ, ਇੰਨਾ ਤਾਂ ਮੇਰੇ ਅੰਦਰ ਤਾਂ ਕੌਲੀ ਪਤਾਵੇ ਦੀ ਵੜ ਗਈ।
ਅੱਛਾ, ਉਹੀ ਗੱਲ ਹੈ।
ਮਰਨਾ ਕਹਿੰਦਾ ਮੈਂ ਤਾਂ ਕੱਚਾ ਜਿਹਾ ਰਹਿ ਗਿਆ। ਮਰਨੇ ਮੇਰੇ ਅੰਦਰ ਪੁੱਛ ਕੇ ਦੇਖ ਜਿਹਦੀ ਗਿੱਲੀ ਹੋ ਗਈ।
ਉਹ ਮੇਰੀ ਗੱਲ ਸੁਣ ਲੈ, ਮੈਂ ਕਹਿੰਦੀ ਕਿਸ਼ਤ ਕਿਸ਼ਤ ਕਰੀ ਜਾਂਦੀ ਆ ਫਿਰ।
ਹਾਏ ਹਾਏ ਮਰਨੇ
ਨਹੀਂ ਹਾਂ, ਕੋਡੀ ਜਿਹੀ ਹੁੰਦੀ ਆਉਂਦੀ ਆ।
ਨੀ ਕੀ ਮਰਨੇ ਤਾਂ ਹਲਕਿਆ ਹੋਇਆ ਵਾਂਗੂ ਚੜਦਾ ਉੱਤੇ, ਜਿਵੇਂ ਸਾਹਣ ਚੜਦਾ ਹੁੰਦਾ ਮੱਝ ਤੇ।
ਓ
ਮੇਰੀ ਗੱਲ ਸੁਣ, ਆ ਡੰਡਾ ਜਿਹਾ ਫੜਾ ਮੈਨੂੰ, ਮੈਂ ਮਾੜਾ ਜਿਹਾ ਕਿਆਰਾ ਦੇ।
ਮੈਂ ਕਿਹਾ ਸੀ ਨਾ ਤੇਰੇ ਤੋਂ ਝੱਲਿਆ ਨਹੀਂ ਜਾਣਾ ਉਹਦਾ।
ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਦਿੰਨਾ ਰੁਪਈਏ।
ਔਰ
ਇਹਨੂੰ ਕਹਿੰਦੇ ਮਾ- ਮਾੜਾ ਜਿਹਾ ਤੁਸੀਂ ਗੱਲਾਂ ਬਾਤਾਂ ਕਰੋ ਤੇ ਮਾੜਾ ਜਿਹਾ ਮੈਂ ਕਿਆਰਾ ਦੇਖਿਆ ਵਾਂ।
ਵੇ ਤੂੰ ਕਿਆਰਾ ਦੇਖਿਆ?
ਤੇ ਦੇਖ ਦੇਖ।
ਲੈ ਲੈ
ਹਾਏ
ਆਹ
ਦੇਖ ਕੇ ਆਉਣਾ, ਦੇਖ ਕੇ ਆਉਣਾ।
ਹਾਏ ਨੀ ਮੈਂ ਤਾਂ ਬਹਿਣੀ ਇੱਥੇ ਦੋ ਮਿੰਟ।
ਆਹਾ, ਬਹਿ ਜਾਓ, ਬਹਿ ਜਾਓ, ਕੋਈ ਡਰਨ ਦੀ ਲੋੜ ਨਹੀਂ।
ਮਰਨਾ ਵੇ ਨੀ ਸਾਰਾ ਕੁਛ ਕੀ ਹੱਲ ਗਿਆ।
ਹਲਾਤਾ ਤੇਰਾ ਸਾਰਾ ਕੁਛ।
ਮੈਨੂੰ ਤਾਂ ਲੱਗਦਾ ਮੈਂ ਇਦੋਂ ਬਾਅਦ ਕਿਸੇ ਨੂੰ ਦੇਣੀ ਨਹੀਂ ਹੈਗੀ। ਹਾਏ ਨੀ ਮੈਂ ਤਾਂ ਸੌਂਕ ਹੀ ਮਾਰਤਾ ਸਾਰਾ ਵੰਡ।
ਮੈਨੂੰ ਤਾਂ ਲੱਗਦਾ ਤੇਰੇ
ਨਹੀਂ ਉਹ ਤਾਂ ਆਏ ਨਹੀਂ, ਦੋ ਘੰਟੇ ਹੋ ਗਏ ਭੈਣ।
ਨਹੀਂ, ਮੈਨੂੰ ਤਾਂ ਲੱਗਦਾ ਲਾਰਾ ਲਾ ਕੇ ਭੱਜ ਗਿਆ ਇਹ ਹੁਣ ਕਦੋਂ ਦਾ ਆਇਆ ਨਹੀਂ, ਇੱਥੇ ਧੁੱਪੇ ਬੈਠਾਂਗਾ ਆਪਾਂ ਤਾਂ।
ਨਹੀਂ ਉਹ ਆਏ ਨਾ ਕੁਛ ਆਏ ਨਾ ਕਹਿ, ਮੈਂ ਤਾਂ ਟੈਨਸ਼ਨ ਲੱਗੀ ਪਈ ਆ।
ਮੈਨੂੰ ਲੱਗਦਾ ਬੁੰਡ ਮਾਰ ਕੇ ਭੱਜ ਗਿਆ ਫਰੀ ਦੀ।
ਮੈਂ ਤਾਂ ਇੰਨੀ ਔਖੀ ਦਿੱਤੀ ਹੈ, ਮੈਨੂੰ ਪੁੱਛ ਕੇ ਦੇਖ। ਮਰਨ ਨੇ ਇੱਕ ਲੱਤ ਚੱਕ ਕੇ ਮੇਰੇ ਸਿਰ ਨਾਲ ਲਾਤੀ ਤੇ ਇਹ ਜਿਹਾ ਸਟੈਪ ਕੀਤਾ ਮਾਰਨੇ ਨੇ।
ਮਰਨਾ ਜੇ ਨਾ ਆਇਆ ਨਾ ਅੱਜ ਤੇ ਮੈਂ ਘੱਗਰੇ ਦੇ ਨਾਲੇ ਨਾਲ ਫਾਹਾ ਦੇ ਦੂੰਗੀ ਮਰ ਜਾਣੇ ਨੂੰ।
ਧੁੰਨੀ ਤੋਂ ਧੁੰਨੀ ਤੇ ਧੁੰਨੀ ਤੋਂ ਤਾਹਾਂ ਤੱਕ ਤਾਂ ਉਹਦਾ ਲੰਨ ਜਾਂਦਾ ਭੈਣੇ।
ਹੋਰ
ਪੁੱਛਣਾ ਮੈਂ ਤਾਂ ਮਰ ਗਈ ਜਾਵਾਂ। ਮੈਂ ਨੀ ਭੈਣੇ ਇਦੋਂ ਮੁੜ ਕੇ ਕੋਈ ਨਾ, ਮੈਂ ਤਾਂ ਭੈਣੇ ਕਿਸ਼ਤਾਂ ਹੀ ਭਰ ਦੂੰਗੀ ਔਖੀ ਸੌਖੀਆਂ।
ਮਰ ਜਾਣਾ ਨਾ ਹੋਵੇ ਤਾਂ।
ਮੈਂ ਨੀ ਇੱਥੇ ਆਉਂਦੀ, ਖੇਤਾਂ 'ਚ ਦੇਣੀ ਕਿਹੜਾ ਸੌਖੀ ਹੈ। ਮਾਰਨੇ ਨੂੰ ਉੱਥੇ ਰੇਤੇ 'ਚ ਹੀ ਲਟਾ ਲਈ ਮੈਂ ਤਾਂ।
ਆ ਜਾਣੀ ਦੇਖਦੀਆਂ ਉਹਨੂੰ ਕਿੱਧਰ ਮਰ ਗਿਆ ਮਰ ਜਾਣਾ।
ਨਹੀਂ ਮਰਨਾ ਕਿਤੇ ਹੁਣ ਮੇਰੇ ਪੈਸੇ ਮੁੱਕਰ ਜੇ ਭੈਣ।
ਹੋਰ ਉਹ ਤਾਂ ਕਿਆਰਾ ਦੇਖਣ ਗਿਆ ਹੀ ਨਹੀਂ ਮੁੜਿਆ।
ਮੈਂ ਤਾਂ ਹੁਣ ਉਹ ਤੋਂ ਵਾਪਿਸ ਵੀ ਨਹੀਂ ਮੁੜਵਾ ਸਕਦੀ। ਉਹੀ ਗੱਲ ਉਹੀ ਗੱਲ, ਇਹ ਕਿਹੜਾ ਕੋਈ ਇਹੋ ਚੀਜ਼ ਹੁੰਦੀ ਵੀ ਇੱਕ ਵਾਰ ਦੇਖ ਤਾਂ ਮੁੜ ਆਊਗੀ ਭੈਣ।
ਹਾਂ
ਇਹ ਥੋੜ੍ਹਾ ਨਾ ਮੁੜ ਕੇ ਆਉਂਦੀ ਹੈ।
ਆਹੋ,
ਪੈਸਾ ਟਕਾ ਤਾਂ ਮੁੜ ਵੀ ਜਾਂਦਾ ਗਾ, ਤੈਨੂੰ ਪਤਾ ਹੀ ਹੈ ਭੈਣ। ਇਹ ਨਹੀਂ ਮੁੜ ਕੇ ਆਉਂਦੀ ਹੁੰਦੀ। ਮੈਂ ਦੇਖਦੀ ਆ ਮਰਨੇ ਨੂੰ।
ਮਰਨੇ ਨੂੰ ਆਪਦੇ ਨਾਲੇ ਨਾਲ ਫਾਹਾ ਦੇ ਦੂੰਗੀ ਜੇ ਫੜ ਲਿਆ ਤਾਂ।
ਹਾਂ ਹਾਂ ਕਿਵੇਂ ਦੇ ਦੇਗੀ ਮਰਨੇ ਨੂੰ? ਉਹ ਤਾਂ ਮਰਨਾ ਭੱਜ ਗਿਆ। ਮੈਂ ਤਾਂ ਤੇਰੇ ਹੱਥ ਯਕੀਨ ਤੇ ਆਈ ਸੀ, ਮੈਂ ਕਿਹਾ ਚੱਲ ਇਹ ਮਰਨੇ ਨੂੰ ਯਕੀਨ ਆ ਪੂਰਾ। ਹੁਣ ਉਹ ਮਰਨਾ ਤਾਂ ਉੱਡ ਗਿਆ, ਪਤਾ ਨਹੀਂ ਕਿੱਧਰ ਉੱਡ ਗਿਆ ਅੰਤਰਾ।
ਨਹੀਂ ਯਕੀਨ ਤਾਂ ਹੈਗਾ ਸੀ, ਪੈਸੇ ਤਾਂ ਮੈਂ ਕਢਵਾ ਕਢਵੂ ਲੈਂਦੀ ਹੁੰਦੀ ਸੀ।
ਨਹੀਂ ਦੂਰ ਦੂਰ ਤੱਕ ਨਹੀਂ ਦੀਂਦਾ ਮਰਨਾ, ਪਤਾ ਨਹੀਂ ਕਿਹੜੀ ਖਾਲੀ ਜਿਹੀ ਚ ਵੜ ਗਿਆ।
ਮਰ ਜਾਣਾ ਹੁਣ ਮਰੇ ਮੁੱਕਰੇ ਦਾ ਕੀ ਇਲਾਜ ਕਰਾਂ ਨਹੀਂ ਮੈਂ ਇਹਦਾ।
ਮਰਨਾ ਪਤਾ ਨਹੀਂ ਕਿਹੜੀ ਖਾਲੀ ਜਿਹੀ ਚ ਵੜ ਗਿਆ।
ਦਿਖਦਾ ਹੀ ਨਹੀਂ ਕਿਸੇ ਪਾਸੇ।
ਨਹੀਂ ਮੈਨੂੰ ਤਾਂ ਕਿਤੇ ਨਹੀਂ ਦਿਖ ਰਿਹਾ ਕਿਤੇ ਵੀ ਦੂਰ।
ਬੋ ਮੈਨੂੰ ਤਾਂ ਲੱਗਦਾ ਭੈਣੇ ਉੱਡ ਗਿਆ ਇਹ।
ਨਹੀਂ ਮਰਨਾ ਵਾਹਣੋ ਵਾਹਣੀ ਪੈ ਗਿਆ ਉਹ ਲੰਗੜਾ ਜਿਹਾ, ਬਥੇਰਾ ਸਿਆਰ ਆ ਉਹ।
ਆਹੋ,
ਤੈਨੂੰ ਐਵੇਂ ਲੱਗਦਾ ਗਾ ਇਹੋ ਜਿਹਾ ਪਾਣੀ ਦੇਖਣ ਗਿਆ ਹੋਊਗਾ।
ਮੈਂ ਤਾਂ ਘਰੇ ਪਹੁੰਚ ਜੂੰਗੀ ਇਹਨਾਂ ਦੇ। ਹੋਰ
ਤੂੰ ਘਰੇ ਪਹੁੰਚੇਗੀ ਜਦੋਂ ਮੈਨੂੰ ਅੜ ਗਿਆ, ਮੈਂ ਤਾਂ ਡੰਡਾ ਦੇ ਦੂਗੀ ਵੰਡ ਚ। ਤੂੰ ਮੈਨੂੰ ਜਾਣਦੀ ਨਹੀਂ ਫਿਰ ਮੈਂ ਵੀ ਅੰਜਲੀ ਆ।
ਹਾਂ
ਮੈਂ ਤਾਂ ਭੈਣੇ ਕਿਸ਼ਤਾਂ ਵਾਲਾ ਆਇਆ ਸੀਗਾ, ਬਾਹਲਾ ਧੱਕਾ ਜਿਹਾ ਕਰਨ ਲੱਗੇ, ਮੈਂ ਤਾਂ ਉਂਗਲ ਲਾਤੀ ਪਿੱਛੇ, ਮਰਨਾ ਭੱਜ ਗਿਆ ਭੈਣ।
ਬੋ
ਹੋਰ ਜੇ ਖੜ ਜਾਂਦਾ ਦੋ ਮਿੰਟ, ਬਾਂਹ ਬੂਹ ਪਾ ਦਿੰਦੀ, ਆਪੇ ਉੱਡ ਜਾਂਦੇ, ਮੁੜ ਕੇ ਆਉਂਦੇ ਨਹੀਂ ਹੁੰਦੇ ਇਹ ਜਿਹੇ ਤਾਂ। ਹੁਣ ਦੇਖਦੇ ਆ ਮਰਨੇ ਨੂੰ ਪਹਿਲਾਂ ਪਤਾ ਨਹੀਂ ਕਿੱਧਰ ਗਿਆ ਹੁਣ ਤੇਰਾ।
ਆਹੋ।